ਔੜ 'ਚ ਹੋਇਆ ਸੜਕ ਹਾਦਸਾ, ਮੋਟਰਸਾਈਕਲ ਤੇ ਗੱਡੀ ਦੀ ਹੋਈ ਟੱਕਰ, ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ। ਔੜ ਪਿੰਡ ਦੀਆਂ ਦੋ ਸੜਕਾਂ ਤੇ ਇੱਕ ਮੋਟਰਸਾਈਕਲ ਤੇ ਇੱਕ ਗੱਡੀ ਦੀ ਭਿਆਨਕ ਟੱਕਰ ਹੋਣ ਕਾਰਨ ਮੋਟਰਸਾਈਕਲ ਸਵਾਰ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਹੈ। ਨੇੜੇ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਆਵਾਜ਼ ਇੰਨੀ ਜ਼ੋਰਦਾਰ ਸੀ ਕਿ ਉਹ ਇੱਕਦਮ ਦੁਕਾਨ ਤੋਂ ਬਾਹਰ ਆਏ ਤਾਂ ਦੇਖਿਆ ਕਿ ਇੱਕ ਗੱਡੀ ਨਾਲ ਮੋਟਰਸਾਈਕਲ ਸਵਾਰ ਦੀ ਟੱਕਰ ਹੋਈ ਪਈ ਸੀ ਤੇ ਮੋਟਰਸਾਈਕਲ ਸਵਾਰ ਜ਼ਖਮੀ ਜ਼ਮੀਨ ਤੇ ਪਿਆ ਸੀ। ਲੋਕਾਂ ਵੱਲੋਂ ਸੜਕ ਸੁਰੱਖਿਆ ਫੋਰਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਜ਼ਖਮੀ ਨੌਜਵਾਨ ਨੂੰ ਨਵਾਂਸ਼ਹਿਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਭੇਜ ਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਆਪਣਾ ਨਾਮ ਜੀ?
ਮੇਰਾ ਨਾਮ ਭਾਈ ਜਗੀਤ ਸਿੰਘ ਹੈ ਜੀ।
ਇਹ ਕੀ ਕੰਮ ਕਰਦੇ ਹੋ ਭਾਜੀ ਤੁਸੀਂ?
ਭਾਜੀ, ਮੇਰੀ ਸ਼ਾਪ ਆ ਇਲੈਕਟ੍ਰੋਨਿਕ ਦੇ ਇੱਥੇ ਦੋ ਸੜਕਾਂ ਦੇ ਭਾਜੀ।
ਇਹ ਜਿਹੜਾ ਭਾਜੀ ਐਕਸੀਡੈਂਟ ਹੋਇਆ, ਇਹ ਕਿੱਦਾਂ ਪਤਾ ਲੱਗਾ ਤੁਹਾਨੂੰ?
ਅਸੀਂ ਭਾਜੀ ਦੁਕਾਨ ਦੇ ਅੰਦਰ ਬੈਠੇ ਸੀ ਤਾਂ ਜਦੋਂ ਆਵਾਜ਼ ਆਈ ਤਾਂ ਅਸੀਂ ਬਾਹਰ ਆ ਕੇ ਦੇਖਿਆ, ਇੱਕ ਗੱਡੀ ਤੇ ਇੱਕ ਬਾਈਕ ਦੋਨੇ ਆਪਸ ਵਿੱਚ ਟੱਕਰੇ ਹੋਏ ਸਨ।
ਫਿਰ ਉਸ ਤੋਂ ਬਾਅਦ ਜਿਹੜੀ ਅਹ, ਗੱਡੀ ਔਰ ਬਾਈਕ ਦੇ ਵਿੱਚ ਟੱਕਰ ਹੋਈ ਆ, ਇਹ ਸੱਟਾਂ ਸੁੱਟਾਂ ਕਿਸੇ ਦੇ ਲੱਗੀ?
ਹਾਂਜੀ ਹਾਂਜੀ। ਇਹ ਜਿਹੜਾ ਬਾਈਕ ਸਵਾਰ ਸੀ ਉਹਦੇ ਸੱਟਾਂ ਲੱਗੀਆਂ ਜੀ, ਤੇ ਜਿਹੜਾ ਬਾਈਕ ਸਵਾਰ ਸੀ ਉਹ ਵੀ ਲੁਧਿਆਣੇ ਤੋਂ, ਜਿਹੜੀ ਗੱਡੀ ਉਹ ਵੀ ਲੁਧਿਆਣੇ ਤੋਂ ਹੀ ਹੈ ਜੀ। ਤੇ ਫਿਰ ਅਸੀਂ ਐਂਬੂਲੈਂਸ ਨੂੰ ਤੇ ਸੁਰੱਖਿਆ ਉਹਨਾਂ ਨੂੰ ਫੋਨ ਕੀਤਾ ਜੀ, ਪੁਲਿਸ ਵਾਲਿਆਂ ਨੂੰ ਆ ਗਏ ਸੀ ਜੀ ਮੌਕੇ ਦੇ ਹਿਸਾਬ ਨਾਲ ਪੰਜ ਦਸ ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਸੀ ਜੀ ਉਹ। ਹਾਂਜੀ।
ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕਿੱਥੇ ਰੈਫਰ ਕਰ ਦਿੱਤਾ?
ਇਹਨਾਂ ਨੂੰ ਨਵਾਂ ਸ਼ਹਿਰ ਲੈ ਕੇ ਗਏ ਆ ਜੀ ਸਿਵਲ ਹਸਪੀਟਲ ਜੀ।
ਸਰ, ਕੀ ਆ ਜੀ ਨਾ ਆਪਣਾ?
ਇਹ ਰਜਿੰਦਰਪਾਲ ਜੀ।
ਅਹ ਸਰ, ਕੀ ਗੱਲਬਾਤ ਹੋਈ ਸੀ?
ਸੜਕ ਸੜਕ ਸੁਰੱਖਿਆ ਫੋਰਸ, ਅਸੀਂ ਸਾਨੂੰ ਪ- ਫੋਨ ਤੇ ਸੂਚਨਾ ਮਿਲੀ ਸੀ ਕਿ ਔੜ ਬਾਈ ਪੁਆਇੰਟ ਤੇ ਨਵਾਂਸ਼ਹਿਰ ਰੋਡ ਤੇ ਇੱਕ ਐਕਸੀਡੈਂਟ ਹੋਇਆ। ਜਦੋਂ ਇੱਥੇ ਆ ਕੇ ਦੇਖਿਆ, ਪਤਾ ਲੱਗਾ ਕਿ ਇੱਕ ਪੰਨੇ ਤੋਮਰ ਜੋ ਲੁਧਿਆਣਾ ਸਾਈਡ ਤੋਂ ਆ ਰਿਹਾ ਸੀਗਾ, ਇੱਧਰ ਨਵਾਂ ਸ਼ਹਿਰ ਤੋਂ ਸਾਈਡ ਤੋਂ ਸੁਸ਼ੀਲ ਕੁਮਾਰ ਜੀ ਕਾਰ ਚ ਆ ਰਹੇ ਸੀ। ਦੋਨਾਂ ਦੀ ਅਚਾਨਕ ਟੱਕਰ ਹੋ ਗਈ। ਜਿਹੜਾ ਮੋਟਰਸਾਈਕਲ ਸਵਾਰ ਸੀਗਾ ਪੁਰਾਣੇ ਤਮਰ, ਉਹਦੇ ਸੱਟ ਲੱਗੀ, ਜਿਹਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਨਵਾਂ ਸ਼ਹਿਰ ਭੇਜ ਦਿੱਤਾ।
ਸਰ, ਉਹ ਅਹ, ਕਿੰਨੀ ਕੁ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੇ ਥੋੜੀ ਹੈਗੀ, ਬਾਕੀ ਤੇ ਉਹ ਡਾਕਟਰ ਸਾਹਿਬ ਦੱਸਣਾ, ਚੂਲੇ ਤੇ ਥੋੜਾ ਕਰਦੇ ਚੱਲ ਚੂਲੇ ਦੇ ਹੈਗੀ।
ਸਰ, ਐਕਸੀਡੈਂਟ ਹੋਇਆ ਕਿੱਥੇ ਇਹ?
ਇਹ ਬਾਈ ਪੁਆਇੰਟ ਔੜ ਜੀ, ਨਵਾਂ ਸ਼ਹਿਰ।